ਇਹ ਵਾਲੀ ਨਿਊਜ਼ ਅੱਜ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸਿਆ ਜਾਂਦਾ ਕਿ ਜੋ ਵਿਦੇਸ਼ਾਂ 'ਚੋਂ ਇੰਡੀਆ ਆਉਂਦੇ ਨੇ ਤੇ ਜਾਂ ਜੋ ਲਾ ਲਓ ਏਅਰਪੋਰਟ ਤੋਂ ਆਪਣੇ ਘਰਾਂ ਨੂੰ ਜਾਂਦੇ ਨੇ ਗੱਡੀਆਂ ਤੇ ਰਾਤ ਨੂੰ, ਕਿ ਖੌਰੇ ਟ੍ਰੈਫਿਕ ਨਹੀਂ ਹੈਗਾ ਤੇ ਹੁਣ ਚੱਲੀਏ, ਵਧੀਆ ਹੈ ਰਾਤ ਨੂੰ। ਤੇ ਇਹ ਉਹਨਾਂ ਲਈ ਖਬਰ ਆ, ਕਿਉਂਕਿ ਦੱਸਿਆ ਜਾ ਰਿਹਾ ਕਿ ਇੱਕ ਬਾਹਰੋਂ ਕਿਸੇ ਦੀ ਮਾਤਾ ਆਉਂਦੀ ਹੈ ਤੇ ਉਹਦਾ ਅੱਗੋਂ ਡੈਡੀ ਤੇ ਕੁਝ ਪਿੰਡ ਦੇ ਇੱਕ ਅੱਧਾ ਮੁੰਡਾ ਤੇ ਨਾਲ ਡਰਾਈਵਰ ਲੈਣ ਜਾਂਦੇ ਨੇ। ਤੇ ਉਹ ਰਾਤ ਦੇ ਤਕਰੀਬਨ 12 ਵਜੇ ਉਹਨਾਂ ਦੀ ਫਲਾਈਟ ਹੁੰਦੀ ਹੈ ਤੇ 12 ਵਜੇ ਉਹ ਪਿੰਡ ਨੂੰ ਤੁਰ ਪੈਂਦੇ ਨੇ। ਤੇ ਜਦੋਂ ਦਿੱਲੀ ਟੱਪਦੇ ਨੇ ਤਾਂ ਪਿੱਛੇ ਜਦੋਂ ਸੁੰਨਸਾਨ ਜਗ੍ਹਾ ਆ ਜਾਂਦੀ ਹੈ ਤੇ ਪਿੱਛੇ ਕੋਈ ਗੱਡੀ ਲੱਗ ਜਾਂਦੀ ਹੈ। ਕੋਈ 5-10 ਕਿਲੋਮੀਟਰ ਸੁੰਨਸਾਨ ਜਗ੍ਹਾ 'ਤੇ ਜਾ ਕੇ ਉਹ ਗੱਡੀ ਅੱਗੇ ਲਾ ਲੈਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਰੋਕਣ ਨੂੰ ਕਹਿੰਦੇ ਆ। ਤੇ ਜਦੋਂ ਗੱਡੀ ਰੋਕਣ ਲੱਗਦਾ ਇਹ ਪਰਿਵਾਰ, ਤੋਂ ਅੱਗੋਂ ਬੇਸਬਾਲ ਤੇ ਲੋਹੇ ਦੀਆਂ ਰਾਡਾਂ ਕੱਢ ਕੇ ਅੱਗੋਂ ਮਾਰਨ ਨੂੰ ਸਟਾਰਟ ਹੋ ਜਾਂਦੇ ਨੇ। ਤੇ ਲੇਕਿਨ ਉਹਨਾਂ ਨੇ ਭੱਜ ਕੇ ਗੱਡੀ ਭਜਾ ਲੈਂਦੇ ਨੇ ਤੇ ਅੱਗੇ ਕੱਢ ਲੈਂਦੇ ਨੇ ਸਾਈਡ ਤੋਂ ਗੱਡੀ ਭਜਾ ਕੇ। ਤੇ ਉਸ ਤੋਂ ਬਾਅਦ ਇਹ ਗੱਡੀ ਫਿਰ ਪਿੱਛਾ ਕਰਦੀ ਹੈ ਤੇ ਇੱਕ ਭੀੜੇ ਜਿਹੇ ਪੁਲ 'ਤੇ ਜਾ ਕੇ ਉਹ ਫਿਰ ਗੱਡੀ ਟੇਢੀ ਲਾ ਦਿੰਦੇ ਨੇ, ਤੇ ਜਿਸ ਤੋਂ ਪਤਾ ਉਹਨਾਂ ਨੂੰ ਕਿ ਇੱਥੋਂ ਗੱਡੀ ਟੱਪ ਨਹੀਂ ਸਕਦੀ। ਤੇ ਜਦੋਂ ਇਹ ਪਰਿਵਾਰ ਗੱਡੀ ਟਪਾਉਣ ਲੱਗਦਾ ਤੇ ਫਿਰ ਪਤਾ ਉਹਨਾਂ ਨੂੰ ਕਿ ਨਹੀਂ ਟੱਪਦੀ, ਫਿਰ ਪਿੱਛੇ ਵਾਪਸ ਭਜਾ ਲੈਂਦੇ ਨੇ। ਇਸ ਕਰਕੇ ਜਦੋਂ ਪਿੱਛੇ ਗੱਡੀ ਭਜਾਉਂਦੇ ਨੇ ਤੇ ਜਿਹੜੇ ਉਹ ਗੁੰਡੇ ਸੀ ਤੇ ਉਹ ਚਲੋ ਗੱਡੀ ਮੋੜਨ ਤੇ ਚੜ੍ਹਨ ਲੱਗਿਆ ਉਹਨਾਂ ਨੂੰ ਟਾਈਮ ਲੱਗ ਗਿਆ ਤੇ ਗੱਡੀ ਵਾਪਸ ਭਜਾ ਲਈ। ਤੇ ਇਹਨਾਂ ਅੱਗੇ ਆ ਕੇ ਪੰਪ ਤੇ ਗੱਡੀ ਲਾ ਕੇ ਉੱਥੇ ਰੋਕ ਕੇ ਤੇ ਆਪ ਬਾਥਰੂਮਾਂ 'ਚ ਵੜ ਕੇ ਤੇ ਕੁੰਡੀਆਂ ਅੰਦਰੋਂ ਲਾ ਲਈਆਂ, ਜਿਸ ਕਰਕੇ ਉਹਨਾਂ ਦੀ ਜਾਨ ਬਚੀ। ਆਪਾਂ ਕਹਿ ਤੇ ਦਿੰਦੇ ਹਾਂ ਕਿ ਚਲੋ ਰਾਤ ਨੂੰ ਚੱਲਦੇ ਹਾਂ ਕਿਉਂਕਿ ਰੋਡ ਖਾਲੀ ਹੈ ਤੇ ਟ੍ਰੈਫਿਕ ਨਹੀਂ ਹੋਣੀ, ਛੇਤੀ ਪਹੁੰਚ ਜਾਵਾਂਗੇ, ਪਰ ਇਹ ਆਪਣੀ ਇੱਕ ਬਹੁਤ ਵੱਡੀ ਗਲਤੀ ਹੁੰਦੀ ਹੈ, ਕਿਉਂਕਿ ਇਕੱਲੇ ਵੇਖ ਕੇ ਕੋਈ ਵੀ ਆਪਣੇ 'ਤੇ ਹਮਲਾ ਕਰ ਸਕਦਾ। ਜਦੋਂ ਆਪਾਂ ਉਤਰਦੇ ਹਾਂ, ਕਈ ਉੱਥੇ ਖੜ੍ਹੇ ਹੁੰਦੇ ਆ ਕਿ ਇਹਨਾਂ ਦਾ ਪਿੱਛਾ ਕਿਹਦਾ ਕਰਨਾ, ਉਹ ਦੇਖ ਲੈਂਦੇ ਨੇ ਕਿ ਕਿੰਨੇ ਜਣੇ ਆ ਗੱਡੀ 'ਚ ਤੇ ਕੀ ਕੁਛ ਇਹਨਾਂ ਕੋਲ ਮਾਲ ਆ। ਇਸ ਕਰਕੇ ਜਦੋਂ ਵੀ ਤੁਰੋ, ਜਾਂ ਤੇ ਦਿਨੇ ਤੁਰੋ, ਰਾਤ ਦਾ ਪਰਹੇਜ਼ ਹੀ ਕਰੋ, ਕਿਉਂਕਿ ਜਾਨ ਇੱਕ ਵਾਰੀ ਮਿਲਦੀ ਹੈ, ਦੁਬਾਰੇ ਨਹੀਂ ਮਿਲਦੀ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਭਨਾਂ ਨੂੰ ਪਤਾ ਲੱਗ ਸਕੇ ਤੇ ਉਹ ਵੀ ਰਾਤ ਨੂੰ ਤੁਰਨ ਦਾ ਪਰਹੇਜ਼ ਹੀ ਕਰਨ। ਧੰਨਵਾਦ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।